ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ Hamdard Immigration Matters ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ ਇਮੀਗ੍ਰੇਸ਼ਨ ਸੰਬੰਧੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਗੱਲਬਾਤ ਕਰਾਂਗੇ। ਇੱਕ ਜੋ ਅੱਜਕੱਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਡਮੀ ਵਰਕ ਪਰਮਿਟ, ਉਹਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਜੇਕਰ ਤੁਹਾਡਾ ਇਮੀਗ੍ਰੇਸ਼ਨ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਅੱਜ ਦੇ ਸਾਡੇ ਇਮੀਗ੍ਰੇਸ਼ਨ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਜਿੱਥੇ ਲਿਖਿਆ ਲਾਈਵ ਕਾਲ 6473667777। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਸਰ, ਇਮੀਗ੍ਰੇਸ਼ਨ ਦੇ ਵਿੱਚ ਹਾਲ ਹੀ ਦੇ ਵਿੱਚ ਜਿਵੇਂ ਕਿ ਚਰਚਾ ਦਾ ਇੱਕ ਵਿਸ਼ਾ ਬਣਿਆ ਹੋਇਆ ਡਮੀ ਵਰਕ ਪਰਮਿਟ। ਪਹਿਲੀ ਗੱਲ, ਇਹ ਜਿਹੜਾ ਡਮੀ ਵਰਕ ਪਰਮਿਟ ਹੈ, ਇਮੀਗ੍ਰੇਸ਼ਨ 'ਚ ਕੋਈ ਇੱਦਾਂ ਦੀ ਟਰਮ ਹੈ?
ਬਿਲਕੁਲ ਵੀ ਨਹੀਂ, ਕੋਈ ਲੀਗਲ ਬੇਸਿਸ ਨਹੀਂ ਹੈਗੇ ਡਮੀ ਵਰਕ ਪਰਮਿਟ ਦੇ। ਇਹ ਇੱਕ ਸੈਲਫ ਅਪਾਇੰਟਡ ਨਾਂ ਹੈਗਾ ਜਿਹੜਾ ਦੇਤਾ। ਉਹ ਕਿੱਥੋਂ origin ਹੋਇਆ, ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਹੈ। ਸੋ ਟੈਕਨੀਕਲੀ ਕੀ ਹੈਗਾ ਕਿ ਤੁਸੀਂ ਕਾਨੂੰਨ ਨੂੰ ਸਰਕਮਵੈਂਟ ਕਰ ਰਹੇ ਹੋ, ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਤੇ ਦਾਇਰੇ ਤੋਂ ਬਾਹਰ ਜਾ ਕੇ ਕਰ ਰਹੇ ਹੋ। ਸੋ ਡਮੀ ਵਰਕ ਪਰਮਿਟ ਕੀ ਹੈਗਾ ਕਿ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈਗਾ, ਤੁਸੀਂ ਵਿਦਆਊਟ ਐਨੀ ਲੀਗਲ ਬੇਸਿਸ, ਬਿਨਾਂ ਕਿਸੇ ਕਾਨੂੰਨ ਦੇ ਦਾਇਰੇ ਚ ਆਉਂਦੇ ਹੋਏ ਇੱਕ ਵਰਕ ਪਰਮਿਟ ਅਪਲਾਈ ਕਰ ਦਿੰਦੇ ਹੋ ਤੇ ਉਹ ਵਰਕ ਪਰਮਿਟ ਤੇ ਫੈਸਲਾ ਹੋਣ ਨੂੰ ਆਪਾਂ ਨੂੰ ਪਤਾ ਲੱਗਦਾ ਕਿ ਤਕਰੀਬਨ ਹੁਣ 230 ਦਿਨ ਤੋਂ ਜ਼ਿਆਦਾ ਦਾ ਸਮਾਂ ਲੱਗ ਰਿਹਾ ਹੈ। ਹੁਣ ਜਦੋਂ ਤੁਸੀਂ ਉਹ ਐਪਲੀਕੇਸ਼ਨ ਕਰਤੀ ਹੈ, ਤੁਹਾਨੂੰ ਕਲੀਅਰਲੀ ਇਹ ਗੱਲ ਪਤਾ ਕਿ ਉਹ ਐਪਲੀਕੇਸ਼ਨ ਨਾਮਨਜ਼ੂਰ ਹੀ ਹੋਣੀ ਹੈ, ਕਿਉਂਕਿ ਉਹਦਾ ਕੋਈ ਲੀਗਲ ਬੇਸਿਸ ਹੈ ਨਹੀਂ। ਪਰ ਜਿਹੜਾ ਜਦੋਂ ਦਾ ਇਹ ਆਨਲਾਈਨ ਪੋਰਟਲ ਸਿਸਟਮ ਸ਼ੁਰੂ ਕੀਤਾ ਐਪਲੀਕੇਸ਼ਨ ਕਰਨ ਲਈ, ਤਾਂ ਜਿਹੜਾ ਕੰਪਿਊਟਰ ਹੈਗਾ ਉਹਨੂੰ ਨਹੀਂ ਨਾ ਪਤਾ ਕਿ ਇਹ ਗਰਾਊਂਡਸ ਜਿਹੜੇ ਤੇ ਅਰਜ਼ੀ ਕੀਤੀ ਗਈ ਹੈ ਉਹ ਸਹੀ ਹੈ, ਗਲਤ ਹੈ। ਉਹਨੂੰ ਤਾਂ ਇਹ ਪਤਾ ਕਿ ਅਰਜ਼ੀ ਕਰ ਲਈ, ਹੁਣ ਮੈਂ ਚਿੱਠੀ ਦੇਣੀ ਹੈ ਕਿ ਤੁਹਾਡੀ ਅਰਜ਼ੀ ਦਾਖਲ ਹੋ ਚੁੱਕੀ ਹੈ ਤੇ ਤੁਸੀਂ ਕੰਮ ਕਰਦੇ ਰਹਿ ਸਕਦੇ ਹੋ ਜਦੋਂ ਤੱਕ ਇਹ ਅਰਜ਼ੀ ਤੇ ਫੈਸਲਾ ਨਹੀਂ ਹੋ ਜਾਂਦਾ। ਸੋ ਜਦੋਂ ਕਦੇ ਵੀ ਉਹ ਅਰਜ਼ੀ ਤੇ ਫੈਸਲਾ ਹੁੰਦਾ ਤਾਂ ਆਫ ਕੋਰਸ ਉਹ ਰਿਫਿਊਜ਼ ਹੀ ਹੋਣਾ ਹੈਗਾ। ਜਦੋਂ ਰਿਫਿਊਜ਼ ਹੁੰਦਾ ਹੈ ਤਾਂ ਕਿਉਂਕਿ ਤੁਸੀਂ ਸਮੇਂ ਤੋਂ ਪਹਿਲਾਂ ਉਹ ਅਰਜ਼ੀ ਲਾਈ ਹੈ ਤੇ ਆਫੀਸਰ ਤੁਹਾਨੂੰ ਇਹ ਉੱਥੇ ਆਪਸ਼ਨ ਦੇ ਦਿੰਦਾ ਹੈ ਕਿ ਤੁਹਾਡੇ ਕੋਲ 90 ਦਿਨਾਂ ਦਾ ਟਾਈਮ ਹੈਗਾ ਆਪਦੇ ਆਪ ਨੂੰ ਆਪਣੇ ਸਟੇਟਸ ਨੂੰ ਰਿਸਟੋਰ ਕਰਨ ਲਈ। ਸੋ ਲੋਕ ਫੇਰ ਉਹਦਾ ਫਾਇਦਾ ਉਠਾਉਂਦੇ ਆ ਕਿ ਹੋਰ ਅਰਜ਼ੀ ਦਾਖਲ ਕਰ ਦਿੰਦੇ ਆ ਤੇ ਉਹ ਅਰਜ਼ੀ ਫੇਰ ਰਿਫਿਊਜ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਆਪਸ਼ਨਸ ਬੰਦ ਹੋ ਜਾਂਦੀਆਂ ਨੇ, ਜਾਂ ਉਹ ਵਿਜ਼ਿਟਰ ਪਰਮਿਟ ਅਪਲਾਈ ਕਰ ਦਿੰਦੇ ਆ ਜਾਂ ਉਹ ਸਟੱਡੀ ਪਰਮਿਟ ਅਪਲਾਈ ਕਰ ਦਿੰਦੇ ਆ। ਸੋ ਇਹ ਜਦੋਂ ਤਾਂ ਬਹੁਤ ਥੋੜੇ ਨੰਬਰਸ ਦੇ ਵਿੱਚ ਹੋ ਰਿਹਾ ਸੀ ਗੁਰਜੀਤ, ਉਦੋਂ ਤਾਂ ਇਮੀਗ੍ਰੇਸ਼ਨ ਮਹਿਕਮੇ ਨੇ ਇਹਦੀ ਕੰਸਰਨ ਨਹੀਂ ਜ਼ਾਹਰ ਕੀਤੀ, ਇਹਦੀ ਫਿਕਰਮੰਦੀ ਨਹੀਂ ਕੀਤੀ। ਪਰ ਜਦੋਂ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ ਤੇ ਨਾਲ ਸਰਕਾਰ ਨੇ ਆਪਦੀ ਪਾਲਿਸੀ ਕਲੀਅਰ ਕੀਤੀ ਬਹੁਤ ਜ਼ਿਆਦਾ ਕਿ ਜਿਹੜਾ ਟੈਂਪਰੇਰੀ ਰੈਜ਼ੀਡੈਂਟਸ ਦਾ ਨੰਬਰ ਹੈ, ਉਹਨੂੰ ਘੱਟ ਕਰਨਾ ਹੈਗਾ। ਪਰ ਜਦੋਂ ਟੈਂਪਰੇਰੀ ਰੈਜ਼ੀਡੈਂਟ ਇੱਕ ਅਰਜ਼ੀ ਤੋਂ ਬਾਅਦ ਇੱਕ ਅਰਜ਼ੀ, ਹੋਰ ਅਰਜ਼ੀ ਦਾਖਲ ਕਰੀ ਜਾ ਰਹੇ ਨੇ, ਤਾਂ ਟੈਕਨੀਕਲੀ ਨੰਬਰ ਤਾਂ ਘਟੂਗਾ ਹੀ ਨਹੀਂ। ਤੁਸੀਂ ਡਮੀ ਵਰਕ ਪਰਮਿਟ ਅਪਲਾਈ ਕਰਤਾ, ਉਹ ਤੋਂ ਬਾਅਦ ਉਹਦੀ ਵਾਰੀ 5-6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ ਆਈ, ਉਹ ਰਿਫਿਊਜ਼ ਹੋਇਆ, ਤੁਸੀਂ ਹੋਰ ਅਰਜ਼ੀ ਦਾਖਲ ਕਰਤੀ, ਉਹਦਾ ਫੈਸਲਾ 5-7 ਮਹੀਨਿਆਂ ਬਾਅਦ ਆਇਆ। ਟੈਕਨੀਕਲੀ ਕਹਿਣ ਦਾ ਮਤਲਬ ਹੈ ਕਿ ਤੁਸੀਂ 1.5 ਸਾਲ ਤਾਂ ਬਿਨਾਂ ਕਿਸੇ ਲੀਗਲ ਬੇਸਿਸ ਤੋਂ ਹੀ ਕੱਢਤਾ। ਸੋ ਉਹਦੇ ਨਾਲ ਹਜ਼ਾਰਾਂ ਨੰਬਰ ਆਫ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਇਮੀਗ੍ਰੇਸ਼ਨ ਮਹਿਕਮੇ ਕੋਲੇ ਪੈਂਡਿੰਗ ਹੋ ਗਈਆਂ ਜਾਂ ਉਹਨਾਂ ਤੇ ਰਿਫਿਊਜ਼ ਹੋਣ ਲੱਗੇ, ਪਰ ਲੋਕ ਜਾ ਨਹੀਂ ਰਹੇ ਸੀਗੇ। ਸੋ ਇਹਨੂੰ ਓਵਰਕਮ ਕਿਵੇਂ ਕਰਨਾ ਸੀਗਾ, ਉਸੇ ਮੈਟਰ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਨੇ ਜਿਹੜਾ ਇਸ ਦੇ ਉੱਤੇ ਇੱਕ ਪਬਲਿਕ ਪਾਲਿਸੀ ਡਿਸੀਜਨ ਲਿਆ।
ਜੀ, ਕਾਲ ਲੈਂਦੇ ਹਾਂ।
ਜੀ ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ? ਕੀ ਸਵਾਲ?
ਹਾਂਜੀ, ਮੈਂ ਇੱਥੋਂ ਬਰੈਂਪਟਨ ਤੋਂ ਬੋਲ ਰਹੀ ਹਾਂ ਤੋਂ। ਮੈਮ, ਮੈਂ ਇਹ ਪੁੱਛਣਾ ਸੀ ਬਈ ਪੀਜੀਪੀ ਪੇਰੈਂਟਸ ਗ੍ਰੈਂਡ ਪੇਰੈਂਟਸ ਦੀਆਂ ਨਵੀਂ ਸਪਾਂਸਰਸ਼ਿਪ ਕਦੋਂ ਖੁੱਲ ਰਹੀ ਹੈ?
ਠੀਕ ਹੈ ਜੀ, ਤੁਸੀਂ ਟੀਵੀ ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। ਧੰਨਵਾਦ ਕਾਲ ਕਰਨ ਲਈ।
Okay, thank you.
ਜੀ ਸਰ।
ਸੋ ਇਹਦੇ ਉੱਤੇ ਕੋਈ ਵੀ ਜਿਹੜਾ ਹਾਲੇ ਵਿਚਾਰ ਨਹੀਂ ਦਿੱਤਾ ਗਿਆ ਉਹ ਕਦੋਂ ਖੁੱਲਣੀ ਹੈਗੀ ਹੈ ਜੀ। ਸੋ ਨਾ ਇਹ ਸਰਕਾਰ ਨੇ ਆਪਦੀ ਕੋਈ ਇੰਟੈਂਸ਼ਨ ਜ਼ਾਹਰ ਕੀਤੀ ਹੈ ਕਿ ਉਹਦੇ ਉੱਤੇ ਕੋਈ ਪਾਲਿਸੀ ਜਿਹੜਾ ਮੈਟਰ ਡਿਸੀਜਨ ਲੈਣਗੇ ਜਾਂ ਨਹੀਂ ਲੈਣਗੇ। ਸੋ ਆਮ ਤੌਰ ਤੇ ਹਰੇਕ ਸਾਲ ਅਰਜ਼ੀਆਂ ਇਨਵਾਈਟ ਕੀਤੀਆਂ ਜਾਂਦੀਆਂ ਨੇ ਜੀ। ਉਹ ਪਿਛਲੇ ਸਾਲਾਂ ਦੇ ਨੰਬਰਸ ਤੋਂ ਹੀ ਲਗਾਤਾਰ ਇਨਵਾਈਟ ਕੀਤੀਆਂ ਜਾ ਰਹੀਆਂ ਹੈਗੀਆਂ, ਨਵੀਆਂ ਅਰਜ਼ੀਆਂ ਕੋਈ ਨਈਆਂ ਨਹੀਂ ਲਈਆਂ ਜਾ ਰਹੀਆਂ ਹੈਗੀਆਂ। ਸੋ ਕਿਉਂਕਿ ਹੁਣ ਇਮੀਗ੍ਰੇਸ਼ਨ ਦਾ ਕੋਟਾ ਵੀ ਜਿਹੜਾ ਘੱਟ ਕਰ ਦਿੱਤਾ ਗਿਆ ਹੈਗਾ, ਸੋ ਆਬਵੀਅਸਲੀ ਉਹਦੇ ਨਾਲ ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਦੀਆਂ ਐਪਲੀਕੇਸ਼ਨਸ ਨੇ, ਉਹਨਾਂ ਤੇ ਵੀ ਅਸਰ ਹੈ ਉਹ ਪਿਆ ਹੈਗਾ, ਉਹਨਾਂ ਦੇ ਨੰਬਰਸ ਵੀ ਘੱਟ ਆਏ ਹੈਗੇ ਨੇ। ਸੋ ਜਿਹੜੀਆਂ ਅਰਜ਼ੀਆਂ ਆਲਰੇਡੀ ਪੈਂਡਿੰਗ ਹੈਗੇ ਨੇ, ਜਿੰਨਾ ਚਿਰ ਉਹਨਾਂ ਤੇ ਫੈਸਲਾ ਨਹੀਂ ਹੋ ਜਾਂਦਾ, ਓਨਾ ਚਿਰ ਨਵੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਨਹੀਂ ਲਈਆਂ ਜਾਣਗੀਆਂ। ਹੁਣ ਕਰੀਬਨ ਕਰੀਬਨ 2020 ਚ 1.5 ਲੱਖ ਲੋਕਾਂ ਨੇ ਆਪਣੀ ਇੰਟੈਂਟ ਜ਼ਾਹਰ ਕੀਤੀ ਸੀ ਕਿ ਉਹ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਆ। ਤਾਂ ਉਹ ਤੋਂ ਬਾਅਦ ਹਰ ਸਾਲ ਉਸੇ ਚੋਂ ਹੀ ਡਰਾਅ ਹੈ ਜਿਹੜਾ ਉਹ ਹੁੰਦਾ ਆਇਆ ਤੇ ਉਹ ਜਿਹੜਾ ਕੋਟਾ ਹੈ ਉਹ ਐਕਸਪਲੋਇਟ ਹੋਣ ਦੇ ਨੇੜੇ ਤੇੜੇ ਹੀ ਹੈਗਾ। ਪਰ ਇਹ 'ਚ ਗੁਰਜੀਤ, ਇੱਕ ਗੱਲ ਬਹੁਤ ਅਮੇਜ਼ਿੰਗ ਹੈਗੀ ਹੈ ਕਿ number of applications, number of people, ਇਹ ਦੋ ਇੱਕ ਦੂਜੇ ਨਾਲ ਕੋਆਰਡੀਨੇਟ ਨਹੀਂ ਕਰਦੇ। ਜਿਹੜਾ ਕੋਟਾ ਹੈਗਾ ਉਹ ਨੰਬਰ ਆਫ ਪੀਪਲ ਦਾ ਕਿ ਕਿੰਨੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਤੁਸੀਂ ਆਉਣ ਦੇਣਾ ਹੈ। ਸੋ ਆਮ ਤੌਰ ਤੇ ਜੇ ਇੱਕ ਫਾਦਰ ਹੈ, ਇੱਕ ਮਦਰ ਹੈ, ਤਾਂ ਦੋ ਜਾਣੇ ਹੋ ਗਏ ਇੱਕ ਅਰਜ਼ੀ 'ਚ। ਜੇ ਕੋਈ ਹੋਰ ਡਿਪੈਂਡੈਂਟ ਚਾਈਲਡ ਹੈ ਤਾਂ ਤਿੰਨ ਹੋ ਗਏ। ਤੁਸੀਂ ਬੁਲਾਉਣੇ ਬੰਦੇ ਨੇ ਜਿਹੜੇ ਉਹ 18,000 ਨੇ, ਅਰਜ਼ੀਆਂ ਤੁਸੀਂ ਲੈ ਲਈਆਂ 40,000। ਹੁਣ 40,000 ਦੇ ਵਿੱਚੋਂ 40,000 ਤਾਂ ਲੋਕ ਨਹੀਂ ਨਾ, 80 ਜਾਂ ਮੇਬੀ 90,000 ਲੋਕ ਹੋਣ। ਸੋ ਬੁਲਾਉਣੇ 18 ਨੇ, ਇਨਵਾਈਟ 90,000 ਕਰ ਲਏ। ਹੁਣ ਉਹ ਜਿਹੜਾ ਬੈਕਲੌਗ ਹੈ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ। ਪਹਿਲਾਂ ਵੀ ਇਹੀ ਜਿਹੜਾ ਹਿਸਟਰੀ ਚ ਜਾ ਕੇ ਆਪਾਂ ਦੇਖੀਏ, 2011 ਚ ਵੀ ਇਹੀ ਹੋਇਆ ਸੀ, ਜਿੱਥੇ ਕਿ ਐਨਡੀਪੀ ਨੇ ਉਸ ਵੇਲੇ ਰੌਲਾ ਪਾ ਪਾ ਕੇ ਕਿ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਬਹੁਤ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ ਹੈ। ਉਹਨਾਂ ਨੇ ਉਹ ਅਰਜ਼ੀਆਂ ਬੰਦ ਕਰਤੀਆਂ ਕੰਜ਼ਰਵੇਟਿਵ ਸਰਕਾਰ ਨੇ ਉਸ ਵੇਲੇ ਤੇ ਸਿਰਫ 5000 ਅਰਜ਼ੀਆਂ ਲੈਣੀਆਂ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਟਾ ਕਲੀਅਰ ਕਰਾਂਗੇ, ਫਿਰ ਇਹ ਤੋਂ ਬਾਅਦ ਅੱਗੇ ਜਾਵਾਂਗੇ। ਸੋ ਹੁਣ ਵੀ ਜਿਹੜੀ ਸਰਕਮਸਟੈਂਸਸ ਨੇ ਉਹ ਇਸੇ ਲਈ ਨੇ ਕਿ ਬੈਕਲੌਗ ਬਹੁਤ ਵੱਡਾ ਹੈਗਾ। ਸੋ ਜਦ ਤੱਕ ਉਹ ਬੈਕਲੌਗ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਇਹ ਅੱਗੇ ਪ੍ਰੋਗਰਾਮ ਨਹੀਂ ਚੱਲੂਗਾ ਜੀ। ਤੇ ਨਾਲੇ ਜਿਹੜੀ ਉਹ ਕੋਟਾ ਹੈਗਾ, ਉਹ ਓਵਰਆਲ ਵੀ ਕੋਟਾ ਜਿਹੜਾ ਉਹ ਘਟ ਗਿਆ ਹੋਇਆ ਹੈਗਾ।
ਜੀ ਬਿਲਕੁਲ। ਤੇ ਨਾਲ ਸਰ, ਡਮੀ ਵਰਕ ਪਰਮਿਟ ਦੀ ਗੱਲ ਕਰ ਰਹੇ ਸੀ, ਉਹਨੂੰ ਲੈ ਕੇ ਕੀ ਪਬਲਿਕ ਪਾਲਿਸੀ ਆਈ ਹੈ?
ਬਿਲਕੁਲ ਜੀ। ਸੋ ਹੁਣ ਜਦੋਂ ਹਜ਼ਾਰਾਂ ਹੀ ਜਿਹੀਆਂ ਅਰਜ਼ੀਆਂ, ਗੁਰਜੀਤ, ਜਾਣੀਆਂ ਸ਼ੁਰੂ ਹੋ ਗਈਆਂ ਉੱਥੇ, ਤੇ ਉਹ ਤੋਂ ਬਾਅਦ ਉਹਦੇ ਚ ਰਿਸੋਰਸਸ ਵੀ ਬਹੁਤ ਲੱਗਦੇ ਆ, ਕਿਉਂਕਿ ਇੱਕ ਬੰਦੇ ਨੇ ਅਰਜ਼ੀ ਦੇਖਣੀ ਹੈ, ਫੈਸਲਾ ਕਰਨਾ ਹੈ, ਉਹ ਤੋਂ ਬਾਅਦ ਉਹ ਫੈਸਲਾ ਅੱਗੇ ਇੰਡੀਵਿਜੂਅਲ ਨੂੰ ਭੇਜਣਾ ਹੈਗਾ। ਸੋ ਉਹਦੇ ਜਦ ਕਿ ਉਹ ਅਰਜ਼ੀ ਕਰਨ ਦੇ ਕਾਬਿਲ ਹੈ ਨਹੀਂ, ਪਰ ਉਹ ਤੇ ਫੈਸਲਾ ਤਾਂ ਹੋਣਾ ਹੀ ਹੋਣਾ ਨਾ। ਸੋ ਜਿੱਥੇ ਕਿਤੇ ਅਰਜ਼ੀ ਕਰਨ ਵਾਲਾ ਬੰਦਾ ਸੀ, ਉਹ ਤਾਂ ਪਿੱਛੇ ਰਹਿ ਗਿਆ, ਨਹੀਂ ਕਰਨ ਵਾਲਿਆਂ ਦੀ ਗਿਣਤੀ ਜ਼ਿਆਦਾ ਵੱਧ ਗਈ। ਸੋ ਹੁਣ ਉਹਨਾਂ ਨੇ ਇਹ ਕਰਤਾ ਕਿ ਜੇ ਤੁਸੀਂ ਇਹੋ ਜਿਹੀ ਕੋਈ ਅਰਜ਼ੀ ਦਾਖਲ ਕਰਦੇ ਹੋ ਤੇ ਜਦੋਂ ਅਰਜ਼ੀ ਤੇ ਫੈਸਲਾ ਹੋ ਜਾਂਦਾ ਹੈ, ਤਾਂ ਇਸ ਤੋਂ ਬਾਅਦ ਵਾਲੀਆਂ ਕੀਤੀਆਂ ਅਰਜ਼ੀਆਂ ਤੁਹਾਡੀਆਂ ਰਿਫਿਊਜ਼ ਕੀਤੀਆਂ ਜਾਣਗੀਆਂ ਜਾਂ ਉਹ ਰਿਫਿਊਜ਼ਲ ਟੂ ਐਕਸੈਪਟ ਕੀਤੀਆਂ ਜਾਣਗੀਆਂ, ਮਤਲਬ ਤੁਹਾਡੀ ਅਰਜ਼ੀ ਲਈ ਹੀ ਨਹੀਂ ਜਾਊਗੀ।
ਜੀ, ਜੀ।
ਇਹਦਾ ਮਤਲਬ ਹੈ ਜੇ ਤੁਸੀਂ ਡਮੀ ਪਰਮਿਟ ਅਪਲਾਈ ਕੀਤਾ ਹੋਇਆ ਤੇ ਉਹ ਡਮੀ ਵਰਕ ਪਰਮਿਟ ਤੁਹਾਡਾ ਰਿਫਿਊਜ਼ ਹੋ ਗਿਆ, ਉਸ ਤੋਂ ਬਾਅਦ ਵਾਲੀ ਕੋਈ ਵੀ ਅਰਜ਼ੀ ਹੈ ਤੁਹਾਡੀ, ਉਹ ਸਕਸੈਸ ਨਹੀਂ ਹੋਊਗੀ। ਹੁਣ ਇਹਦੇ ਚੋਂ ਇਹ ਬਹੁਤ ਫਿਕਰਮੰਦੀ ਵਾਲੀ ਗੱਲ ਹੋ ਗਈ, ਕੰਸਰਨਿੰਗ ਗੱਲ ਹੋ ਗਈ ਕਿ ਇੱਕ ਪਾਸੇ ਤਾਂ ਉਹ ਲੋਕ ਅਰਜ਼ੀ ਲਾ ਕੇ ਕੰਮ ਕਰ ਰਹੇ ਨੇ ਤੇ ਇਹ ਵੇਟ ਕਰ ਰਹੇ ਨੇ ਉਹ ਕਿੱਦੇ ਰਿਫਿਊਜ਼ ਹੋਊਗੀ, ਫਿਰ ਅਸੀਂ ਨਵੀਂ ਅਰਜ਼ੀ ਲਾ ਲਾਂਗੇ। ਪਰ ਟੈਕਨੀਕਲੀ ਉਹ ਤੋਂ ਬਾਅਦ ਤੁਹਾਡੀ ਆਪਸ਼ਨਸ ਨੇ ਜਿਹੜੀਆਂ ਉਹ ਬੰਦ ਹੋ ਜਾਣਗੀਆਂ। ਤੇ ਦੂਜਾ, ਜਿਹੜੇ ਇਸ ਸਮੇਂ ਦੌਰਾਨ ਤੁਸੀਂ ਕੰਮ ਕੀਤਾ, ਉਹ ਤੁਹਾਨੂੰ ਕਲੀਅਰਲੀ ਇਹ ਗੱਲ ਪਤਾ ਸੀ ਕਿ ਤੁਸੀਂ ਕੰਮ ਨਹੀਂ ਕਰ ਸਕਦੇ, because ਤੁਹਾਡੀ ਅਰਜ਼ੀ ਤੇ ਕੋਈ ਬੇਸਿਸ ਨਹੀਂ ਸੀ, ਕੋਈ ਗਰਾਊਂਡ ਨਹੀਂ ਸੀ। ਤੇ ਜਦੋਂ ਵੀ ਤੁਸੀਂ ਦੁਬਾਰੇ ਅਰਜ਼ੀ ਕਰਨੀ ਹੈਗੀ ਹੈ, ਕੋਈ ਵੀ ਕਿਸੇ ਕਿਸਮ ਦੀ ਅਰਜ਼ੀ ਕਰਨੀ ਹੈ, ਜਦੋਂ ਇਹ ਸਵਾਲ ਪੁੱਛਿਆ ਜਾਊਗਾ ਕਿ ਤੁਸੀਂ ਬਿਨਾਂ ਆਥੋਰਾਈਜੇਸ਼ਨ ਕੰਮ ਕੀਤਾ ਹੈਗਾ, ਤਾਂ ਆਫ ਕੋਰਸ ਤੁਸੀਂ ਉਹ ਟਾਈਮ ਦੇ ਵਿੱਚੋਂ ਬਿਨਾਂ ਆਥੋਰਾਈਜੇਸ਼ਨ ਕੰਮ ਕੀਤਾ। ਜੇ ਤੁਸੀਂ ਨਹੀਂ ਡਿਕਲੇਅਰ ਕਰਦੇ ਤੇ ਫਿਰ ਉਹ ਤੁਹਾਡੇ ਤੇ ਮਿਸਰੈਪਰੈਜ਼ੈਂਟੇਸ਼ਨ ਹੈ ਜਿਹੜੀ ਉਹ ਹੋ ਸਕਦੀ ਹੈਗੀ ਹੈ।
ਤੇ ਇਸ ਵੇਲੇ ਬਹੁਤ ਇੰਪੋਰਟੈਂਟ ਹੈਗੀ ਇਹ ਗੱਲ ਕਿ ਜਿਹੜੇ ਲੋਕਾਂ ਨੇ ਡਮੀ ਪਰਮਿਟ ਅਪਲਾਈ ਕੀਤਾ ਹੋਇਆ ਹੈ, ਉਹਨੂੰ ਕੋਈ ਨਾ ਕੋਈ ਆਪਦੀ ਕਾਨੂੰਨੀ ਚਾਰਾਜੋਈ ਕਰਕੇ, ਆਪਦੀ ਲੀਗਲ ਆਪਸ਼ਨਸ ਨੂੰ ਦੇਖਦੇ ਹੋਏ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ। ਨਾ ਕਿ ਇਹ ਹੋਵੇ ਕਿ ਉਹ ਪਹਿਲਾਂ ਉਡੀਕਣ ਕਿ ਉਹਨਾਂ ਦਾ ਕੇਸ ਰਿਫਿਊਜ਼ ਹੋ ਜਾਏ, ਉਹ ਤੋਂ ਬਾਅਦ ਉਹਨਾਂ ਦੀ ਵਿੰਡੋ ਸ਼ੱਟ ਹੋ ਜਾਂਦੀ ਹੈ। ਕਿਉਂ ਪ੍ਰੋਬਲਮ ਵੱਡੀ ਹੈ? ਕਿਉਂਕਿ ਇਹਨੂੰ ਆਪਾਂ ਅਪੀਲ ਵੀ ਨਹੀਂ ਕਰ ਸਕਦੇ। ਉਹ ਰਿਫਿਊਜ਼ ਹੋ ਗਿਆ ਕੇਸ, ਆਪਾਂ ਕਿਹੜੇ ਗਰਾਊਂਡਸ ਤੇ ਅਪੀਲ ਕਰਨ ਜਾਵਾਂਗੇ ਕਿ ਅਸੀਂ ਐਲੀਜੀਬਲ ਤਾਂ ਨਹੀਂ ਸੀ, ਤਾਂ ਵੀ ਆਫੀਸਰ ਨੇ ਸਾਡਾ ਡਿਸੀਜਨ ਸਾਡੇ ਖਿਲਾਫ ਕਰਤਾ? ਆਫ ਕੋਰਸ ਜੱਜ ਕਹੂਗਾ, ਜੇ ਤੁਸੀਂ ਐਲੀਜੀਬਲ ਹੀ ਨਹੀਂ ਸੀ ਤਾਂ ਉਹਦਾ ਡਿਸੀਜਨ ਬਿਲਕੁਲ ਸਹੀ ਹੈਗਾ। ਇਹ ਹਾਲੇ ਗੁਰਜੀਤ, ਜਿਹੜੇ ਲੋਕ ਤਾਂ ਆਪਣੀ ਗੱਲਬਾਤ ਸੁਣ ਕੇ ਇਹਦੇ ਤੇ ਫੈਸਲਾ ਕਰਕੇ, ਸਲਾਹ ਮਸ਼ਵਰਾ ਕਰਕੇ ਤੇ ਉਹ ਜੋ ਲੀਗਲ ਆਪਸ਼ਨਸ ਨੇ ਉਹਨਾਂ ਦੀਆਂ, ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਜਾਣਗੇ, ਉਹ ਤਾਂ ਇਹ ਦਾਇਰੇ ਤੋਂ ਬਚ ਜਾਣਗੇ। ਪਰ ਜਿਹੜੇ ਲੋਕਾਂ ਦੇ ਕੇਸ ਰਿਫਿਊਜ਼ ਹੋ ਜਾਣਗੇ, ਉਹਨਾਂ ਲਈ ਅੱਗੇ ਜਾ ਕੇ ਇਹ ਬਹੁਤ ਮੁਸ਼ਕਲ ਵਾਲਾ ਸਮਾਂ ਆਉਣ ਵਾਲਾ ਹੈ, ਜਿੱਥੇ ਉਹਨਾਂ ਦੀਆਂ ਕੋਈ ਵੀ ਲੀਗਲ ਆਪਸ਼ਨਸ ਨੇ ਜਿਹੜੀਆਂ ਉਹ ਨਹੀਂ ਰਹਿਣਗੀਆਂ।
ਲਾਈਕ ਸਰ, ਫਿਰ ਨਾ ਸਟੱਡੀ ਲਗਾ ਸਕਦੇ, ਨਾ ਵਿਜ਼ਿਟਰ, ਸਾਰਾ ਕੋਈ ਆਪਸ਼ਨਸ ਬੰਦ ਹੋ ਜਾਣੇ।
ਜਦੋਂ ਹੀ ਇਹ ਪਰਮਿਟ ਰਿਫਿਊਜ਼ ਹੋਇਆ, ਉਹ ਤੋਂ ਬਾਅਦ ਸਾਡੀਆਂ ਸਾਰੀਆਂ ਅਰਜ਼ੀਆਂ ਰਿਫਿਊਜ਼ ਹੋ ਜਾਣਗੀਆਂ। ਹੁਣ ਜਦੋਂ ਤੁਸੀਂ ਬਿਨਾਂ ਸਟੇਟਸ ਦੇ ਹੋ ਜਾਂਦੇ ਹੋ ਤੇ ਉਸ ਤੋਂ ਬਾਅਦ ਜਿਹੜੀ ਰਿਮੂਵਲ ਦੀ ਕਾਰਵਾਈ ਹੈ, ਉਹ ਵੀ ਤੁਹਾਡੇ ਤੇ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਹੈਗੀ ਹੈ। ਹੁਣ ਰਿਮੂਵਲ ਆਰਡਰ ਜੇ ਤੁਹਾਡੇ ਖਿਲਾਫ ਹੋ ਜਾਂਦਾ ਹੈ ਤਾਂ ਤੁਹਾਡਾ ਕੈਨੇਡਾ ਵਾਪਸ ਆਉਣਾ ਵੀ ਉਨਾ ਹੀ ਮੁਸ਼ਕਲ ਹੋ ਜਾਂਦਾ, ਕਿਉਂਕਿ ਜਿਹੜਾ ਰਿਮੂਵਲ ਥੱਲੇ ਹੈ, ਉਹ ਬਿਨਾਂ authorization to return to Canada ਵਾਪਸ ਵੀ ਨਹੀਂ ਆ ਸਕਦਾ। ਸੋ ਜੇ ਤਾਂ ਡਮੀ ਪਰਮਿਟ ਤੁਸੀਂ ਅਪਲਾਈ ਕਰਿਆ ਹੈ ਤੇ ਤੁਹਾਡੀ ਇੰਟੈਂਸ਼ਨ ਹੈ ਕਿ ਮੈਂ ਤਾਂ ਇੰਡੀਆ ਵਾਪਸ ਜਾਣਾ ਜਾਂ ਪਾਕਿਸਤਾਨ ਵਾਪਸ ਜਾਣਾ ਹੈ, ਫਿਰ ਮੈਂ ਉੱਥੇ ਐਕਸਪੀਰੀਅੰਸ ਗੇਨ ਕਰਨਾ ਹੈ ਤੇ ਫਿਰ ਮੈਂ ਵਾਪਸ ਇੱਥੇ ਆਉਣਾ ਹੈ, ਫਿਰ ਤਾਂ ਤੁਹਾਨੂੰ ਰਿਫਿਊਜ਼ ਹੋਣ ਤੋਂ ਪਹਿਲਾਂ ਪਹਿਲਾਂ ਕੰਟਰੀ ਛੱਡ ਦੇਣਾ ਚਾਹੀਦਾ ਹੈ, ਤਾਂ ਕਿ ਤੁਹਾਡੇ ਤੇ ਵਾਪਸ ਆਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਹੁਣ ਇਹ ਤਾਂ ਹੋ ਗਿਆ ਕਿ ਮੈਂ ਫੈਸਲਾ ਕਰ ਲਿਆ ਹੋਇਆ, ਮੈਂ ਜਾਣਾ ਹੈ, ਮੇਰੀ ਅਰਜ਼ੀ ਲੱਗੀ ਹੈ ਤੇ ਮੈਂ ਉੱਥੇ ਜਾ ਕੇ ਐਕਸਪੀਰੀਅੰਸ ਗੇਨ ਕਰਨਾ, ਫਿਰ ਮੈਂ ਵਾਪਸ ਆਉਣਾ। ਹੁਣ ਦੂਜਾ ਸਿਨੈਰੀਓ ਹੈਗਾ ਕਿ ਮੈਂ ਤਾਂ ਉਨਾ ਸਮਾਂ ਨਹੀਂ ਜਾਣਾ ਜਦੋਂ ਤੱਕ ਮੇਰਾ ਕੇਸ ਰਿਫਿਊਜ਼ ਨਹੀਂ ਹੁੰਦਾ, ਤਾਂ ਤੁਹਾਡਾ ਇੱਕ ਲੈਵਲ ਉੱਤੇ ਚਲਿਆ ਗਿਆ, ਕਿਉਂਕਿ ਜੇ ਤੁਸੀਂ ਉਦੋਂ ਇਮੀਡੀਏਟਲੀ ਕੰਟਰੀ ਨਾ ਲੀਵ ਕੀਤਾ ਤਾਂ ਤੁਹਾਡੇ ਖਿਲਾਫ ਰਿਮੂਵਲ ਦੀ ਕਾਰਵਾਈ ਹੈ ਸ਼ੁਰੂ ਹੋ ਜੂਗੀ। ਹੁਣ ਜਿਹੜਾ ਰਿਮੂਵਲ ਹੈਗਾ, ਉਹ ਤੋਂ ਪਹਿਲਾਂ ਤੁਹਾਨੂੰ ਇਮੀਗ੍ਰੇਸ਼ਨ ਮਹਿਕਮਾ ਇਹ ਮੌਕਾ ਜ਼ਰੂਰ ਦਿੰਦਾ ਹੈ ਕਿ ਤੁਸੀਂ ਵੋਲੰਟਰੀਲੀ ਡਿਪਾਰਟ ਕਰ ਜਾਓ। ਜੇ ਤੁਸੀਂ ਵੋਲੰਟਰੀਲੀ ਡਿਪਾਰਟ ਕਰ ਦਿੰਦੇ ਹੋ, ਤਾਂ ਮਤਲਬ ਦੇਸ਼ ਛੱਡ ਕੇ ਚਲੇ ਜਾਂਦੇ ਹੋ ਆਪਦੀ ਮਰਜ਼ੀ ਦੇ ਨਾਲ, ਤਾਂ ਫਿਰ ਤੁਹਾਡੇ ਤੇ ਕੋਈ ਵੀ ਜਿਹੜੀਆਂ ਲੀਗਲ ਇੰਪਲੀਕੇਸ਼ਨਸ ਨੇ, ਜੋ ਜੋ ਕਾਨੂੰਨ ਦੀ ਤੁਸੀਂ ਉਲੰਘਣਾ ਕੀਤੀ ਹੈ, ਉਹ ਤੁਹਾਡੇ ਤੇ ਲਾਗੂ ਨਹੀਂ ਹੁੰਦੀ, ਕਿਉਂਕਿ ਤੁਸੀਂ ਜਿਹੜਾ ਹੈਗਾ ਕਾਨੂੰਨ ਦੀ ਪਾਲਣਾ ਕਰਦੇ ਹੋਏ ਦੇਸ਼ ਨੂੰ ਛੱਡਤਾ। ਹੁਣ ਮੰਨ ਲਓ ਤੁਸੀਂ ਨਹੀਂ ਛੱਡ ਕੇ ਜਾਂਦੇ ਤੇ ਉਹ ਤੋਂ ਬਾਅਦ ਤੁਹਾਡਾ ਜਿਹੜਾ ਕੇਸ ਹੈ ਉਹ ਰਿਫਿਊਜ਼ ਹੋ ਗਿਆ, ਉਹ ਤੋਂ ਬਾਅਦ ਰਿਮੂਵਲ ਦੀ ਕਾਰਵਾਈ ਸ਼ੁਰੂ ਹੋ ਗਈ। ਹੁਣ ਰਿਮੂਵਲ ਦੀ ਕਾਰਵਾਈ ਦੇ ਉੱਤੇ ਅੱਜ ਜੋ ਸਿਨੈਰੀਓ ਹੈ ਗੁਰਜੀਤ, ਉਹਦੇ 'ਚ ਹੈਗਾ ਕਿ ਜੇ ਰਿਮੂਵਲ ਕਾਰਵਾਈ ਸ਼ੁਰੂ ਹੁੰਦੀ ਹੈ ਤਾਂ ਪਹਿਲਾਂ ਆਫੀਸਰ ਤੁਹਾਡੇ ਖਿਲਾਫ ਰਿਪੋਰਟ ਲਿਖਦਾ ਸੈਕਸ਼ਨ 44 ਦੇ ਥੱਲੇ। ਉਹ ਰਿਪੋਰਟ ਦੀਆਂ ਜਿਹੜੀਆਂ ਟਰਮਸ ਹੁੰਦੀਆਂ ਨੇ ਕਿ ਇਹ ਬੰਦੇ ਦਾ ਆਹ ਤਰੀਕ ਨੂੰ ਪਰਮਿਟ ਖਤਮ ਹੋ ਰਿਹਾ ਸੀ, ਇਹ ਬਿਨਾਂ ਇੱਥੇ ਛੱਡ ਕੇ ਨਹੀਂ ਗਿਆ, ਇਹ ਬਿਨਾਂ ਇਜਾਜ਼ਤ ਕੰਮ ਕਰਦਾ ਰਿਹਾ ਹੈਗਾ ਤੇ ਇਹਦੇ ਖਿਲਾਫ ਜਿਹੜਾ ਅਪਰੋਪਰੀਏਟ ਆਰਡਰ ਹੈ, ਉਹ ਰਿਮੂਵਲ ਆਰਡਰ ਹੈਗਾ। ਹੁਣ ਇੱਥੇ ਕਾਨੂੰਨ 'ਚ ਜਿਹੜਾ ਬਦਲਾਅ ਹੋ ਰਿਹਾ, ਉਹ ਇਹ ਹੋ ਰਿਹਾ ਹੈ ਕਿ ਹੁਣ ਇੱਕ ਇਮੀਗ੍ਰੇਸ਼ਨ ਆਫੀਸਰ ਨੂੰ ਇਹ ਅਧਿਕਾਰ ਦੇ ਦਿੱਤੇ ਜਾਣਗੇ ਕਿ ਉਹ ਇਹੋ ਜਿਹੀ ਸਰਕਮਸਟੈਂਸਸ ਦੇ ਵਿੱਚ ਖੁਦ ਹੀ ਰਿਮੂਵਲ ਆਰਡਰ ਲਿਖ ਸਕਦਾ ਹੋਊਗਾ। ਇਸ ਵੇਲੇ ਨਹੀਂ ਹੁੰਦਾ। ਇਸ ਵੇਲੇ ਤੁਹਾਨੂੰ ਮੌਕਾ ਦਿੱਤਾ ਜਾਂਦਾ, ਤੁਹਾਡਾ ਪੱਖ ਸੁਣਿਆ ਜਾਂਦਾ ਹੈ। ਪੱਖ ਸੁਣਨ ਤੋਂ ਬਾਅਦ ਫਿਰ ਅੱਗੇ ਕਾਨੂੰਨੀ ਕਾਰਵਾਈ ਹੁੰਦੀ ਹੈ, ਫਿਰ ਰਿਮੂਵਲ ਆਰਡਰ ਲਿਖਿਆ ਜਾਂਦਾ ਹੈ। ਪਰ ਜੇ ਕੱਲ੍ਹ ਨੂੰ ਕਾਨੂੰਨ ਪਾਸ ਹੋ ਜਾਂਦਾ ਹੈ, ਤਾਂ ਫਿਰ ਇੱਕ ਇਮੀਗ੍ਰੇਸ਼ਨ ਆਫੀਸਰ ਹੀ ਤੁਹਾਡੇ ਖਿਲਾਫ ਰਿਮੂਵਲ ਆਰਡਰ ਜਿਹੜਾ ਉਹ ਲਿਖ ਦੂਗਾ। ਹੁਣ ਜੇ ਤੁਹਾਡੇ ਖਿਲਾਫ ਰਿਮੂਵਲ ਆਰਡਰ ਲਿਖਿਆ ਗਿਆ, ਤੁਹਾਨੂੰ ਦੇਸ਼ ਚੋਂ ਰਿਮੂਵ ਕਰ ਦਿੱਤਾ ਗਿਆ, ਤਾਂ ਤੁਹਾਡਾ ਵਾਪਸ ਆਉਣਾ ਲਗਭਗ ਨਾਮੁਮਕਿਨ ਹੈ। ਕਿਉਂਕਿ ਜੇ ਤਾਂ ਤੁਸੀਂ ਪਰਮਨੈਂਟ ਰੈਜ਼ੀਡੈਂਟ ਦੇ ਤੌਰ ਤੇ ਆ ਰਹੇ ਹੋ, ਤੁਸੀਂ ਪੁਆਇੰਟ ਸਿਸਟਮ ਮੀਟ ਕਰਿਆ, ਤੁਸੀਂ ਬਿਨਾਂ ARC ਤੋਂ ਵਾਪਸ ਨਹੀਂ ਆ ਸਕਦੇ। ਤੇ ARC ਕੀ ਹੈਗਾ? Authorization to return to Canada. ਇਹਦਾ ਮਤਲਬ ਹੈਗਾ ਕਿ ਤੁਹਾਨੂੰ ਇੱਕ ਵੱਖਰੇ ਤੌਰ ਤੇ ਅਰਜ਼ੀ ਕਰਨੀ ਪੈਣੀ ਹੈ ਜਿੱਥੇ ਤੁਸੀਂ ਰਿਮੂਵ ਹੋਏ ਹੋ, ਕਿ ਤੁਹਾਨੂੰ ਵਾਪਸ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਪਹਿਲਾਂ ਤਾਂ ਗੁਰਜੀਤ, ਇਹ ਤੇ ਜਿਹੜੀ ਇਜਾਜ਼ਤ ਸੀ, ਜਿਹੜਾ ਓਨਸ ਸੀਗਾ, ਉਹ ਐਪਲੀਕੈਂਟ ਤੇ ਹੁੰਦਾ ਸੀ, ਸੌਰੀ, ਸਰਕਾਰ ਤੇ ਹੁੰਦਾ ਸੀ ਕਿ ਉਹ ਪ੍ਰੂਵ ਕਰੇ ਇਹਨੂੰ ਕਿਉਂ ਨਾ ਆਉਣ ਦਿੱਤਾ ਜਾਵੇ। ਹੁਣ ਉਹਨੂੰ ਚੇਂਜ ਕਰਕੇ ਇਹ ਓਨਸ ਹੈ ਜਿਹੜੀ, ਇਹ ਜ਼ਿੰਮੇਵਾਰੀ ਹੈ, ਇਹ ਐਪਲੀਕੈਂਟ ਤੇ ਪਾਤੀ, ਉਹ ਪ੍ਰੂਵ ਕਰੇ ਉਹਨੂੰ ਕਿਉਂ ਨਾ ਆਉਣ ਦਿੱਤਾ ਜਾਵੇ। ਸੋ ਜੇ ਇਹਦਾ ਮਤਲਬ ਸਰਕਾਰ ਤਾਂ ਕਿਸੇ ਵੀ ਗਰਾਊਂਡ ਤੇ ਕਹਿ ਸਕਦੀ ਹੈ ਕਿ ਇਹਨੂੰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਸਾਰੀ ਜ਼ਿੰਮੇਵਾਰੀ ਉਹਦੀ, ਉਹ ਪ੍ਰੂਵ ਕਰਨਾ ਹੈ। ਹੁਣ ਇਹ ਪ੍ਰੂਵ ਕਰਨਾ ਕਿ ਉਹ ਕਾਨੂੰਨ ਦੀ ਉਹਨੇ ਪਹਿਲਾਂ ਉਲੰਘਣਾ ਕੀਤੀ ਹੈ ਤੇ ਦੁਬਾਰਾ ਉਲੰਘਣਾ ਨਹੀਂ ਕਰੂਗਾ, ਇਹ ਵੀ ਮੁਸ਼ਕਲ ਸਿਨੈਰੀਓ ਬਣਦਾ ਹੈਗਾ। ਫਿਰ ਉਹਦੀਆਂ ਕੰਟਰੀਜ਼ ਨਾਲ ਕੀ ਟਾਈਜ਼ ਨੇ, ਉਹ ਦੇਖਿਆ ਜਾਣਾ ਹੈਗਾ। ਸੋ ਉਹ ਗਰਾਊਂਡਸ ਤੁਹਾਡੇ ਲਈ ਉਨੇ ਹੀ ਜ਼ਿਆਦਾ ਮੁਸ਼ਕਲ ਹੋ ਜਾਂਦੇ ਨੇ। ਤੁਹਾਡਾ ਜਿਹੜਾ ਐਵੀਡੈਂਸ ਦਾ ਐਕਸਟੈਂਟ ਹੈ, ਉਹ ਵੀ ਉਨਾ ਹੀ ਕਾਨੂੰਨ ਜੋ ਸਬੂਤ ਚਾਹੀਦੇ ਨੇ, ਜ਼ਿਆਦਾ ਵੱਧ ਜਾਂਦੇ ਨੇ। ਇਹ ਤੋਂ ਇਲਾਵਾ ਜੇ ਤੁਸੀਂ ਉਹ ਰਿਮੂਵਲ ਆਰਡਰ ਦੇ ਥੱਲੇ ਵੀ ਨਹੀਂ ਰਿਮੂਵ ਕਰਦੇ ਆਪਦੇ ਆਪ ਨੂੰ, ਤਾਂ ਤੁਹਾਡੇ ਖਿਲਾਫ ਹੈ ਜਿਹੜੀ ਉਹ ਅਰੈਸਟ ਵਾਰੰਟ ਇਸ਼ੂ ਹੋ ਸਕਦੀ ਹੈ ਤੇ ਤੁਹਾਨੂੰ ਫੜ ਕੇ ਦੇਸ਼ ਚੋਂ ਬਾਹਰ ਕੱਢਿਆ ਜਾ ਸਕਦਾ ਹੈ। ਹੁਣ ਇੱਕ ਹੋਰ ਇਹਦੇ ਨਾਲ ਇੱਕ ਕਾਨੂੰਨੀ ਐਸਪੈਕਟ ਵੀ ਜੁੜਿਆ ਹੈ। ਉਹ ਕੀ ਕਾਨੂੰਨੀ ਐਸਪੈਕਟ ਹੈ? ਜੇ ਤੁਹਾਡੇ ਖਿਲਾਫ ਰਿਮੂਵਲ ਆਰਡਰ ਇਸ਼ੂ ਹੋ ਗਿਆ, ਤਾਂ ਤੁਸੀਂ ਰਿਫਿਊਜੀ ਕਲੇਮ ਕਰਨ ਦੇ ਵੀ ਕਾਬਲ ਨਹੀਂ ਰਹਿੰਦੇ ਹੈਗੇ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜਾ ਮੁੱਦਾ ਹੈਗਾ ਕਿ ਜੇ ਤੁਸੀਂ ਵੋਲੰਟਰੀਲੀ ਨਹੀਂ ਡਿਪਾਰਟ ਕਰਿਆ ਤੇ ਤੁਹਾਡੇ ਖਿਲਾਫ ਰਿਮੂਵਲ ਆਰਡਰ ਇਸ਼ੂ ਹੋ ਗਿਆ, ਉਹਦੇ ਨਾਲ ਤੁਸੀਂ ਇਨਐਲੀਜੀਬਲ ਹੋ ਜਾਂਦੇ ਹੋ, ਨਾ ਦਾਖਲਾ ਯੋਗ ਹੋ ਜਾਂਦੇ ਹੋ, ਇਨਐਡਮਿਸਿਬਲ ਹੋ ਜਾਂਦੇ ਹੋ ਰਿਫਿਊਜੀ ਕਲੇਮ ਕਰਨ ਲਈ। ਸੋ ਜੇ ਤੁਹਾਡਾ ਇਹ ਅੱਗੇ ਜਾ ਕੇ ਤੁਹਾਨੂੰ ਜਾਨ ਦਾ ਖਤਰਾ ਹੈ ਜਾਂ ਫੀਅਰ ਆਫ ਪ੍ਰੋਸੀਕਿਊਸ਼ਨ ਹੈ ਤੇ ਤੁਸੀਂ ਸੋਚਦੇ ਹੋ ਕਿ ਮੈਂ ਰਿਫਿਊਜੀ ਕਲੇਮ ਕਰਨਾ ਹੈਗਾ, ਤਾਂ ਉਹਦੇ ਲਈ ਰਿਮੂਵਲ ਆਰਡਰ ਆਉਣ ਤੋਂ ਪਹਿਲਾਂ ਸਮਾਂ ਹੈਗਾ। ਜਦੋਂ ਹੀ ਰਿਮੂਵਲ ਆਰਡਰ ਆ ਗਿਆ, ਫਿਰ ਤੁਸੀਂ ਇਹ ਰਿਫਿਊਜੀ ਕਲੇਮ ਕਰਨ ਦੇ ਵੀ ਕਾਬਲ ਨਹੀਂ ਰਹਿੰਦੇ। ਇਸ ਤੋਂ ਇਲਾਵਾ ਜੇ ਤੁਹਾਡੇ ਖਿਲਾਫ ਰਿਮੂਵਲ ਆਰਡਰ ਆ ਜਾਂਦਾ ਹੈ ਤੇ ਤੁਸੀਂ ਵਿਆਹ ਕਰਾਉਂਦੇ ਹੋ, ਤੇ ਤੁਹਾਡਾ ਵਿਆਹ ਦਾ ਕੇਸ ਵੀ ਸਫਲ ਨਹੀਂ ਹੋਊਗਾ, ਕਿਉਂਕਿ ਤੁਹਾਡੇ ਖਿਲਾਫ ਆਲਰੇਡੀ ਇੱਕ ਰਿਮੂਵਲ ਆਰਡਰ ਹੈ। ਸੋ ਜਿੰਨਾ ਚਿਰ ਉਹ ਰਿਮੂਵਲ ਆਰਡਰ ਨੂੰ ਓਵਰਕਮ ਨਹੀਂ ਕੀਤਾ ਜਾਂਦਾ, ਉਨਾ ਚਿਰ ਤੁਹਾਡੇ ਵਿਆਹ ਵਾਲੇ ਕੇਸ ਦੀ ਕਾਰਵਾਈ ਵੀ ਅੱਗੇ ਨਹੀਂ ਵਧੂਗੀ।
ਤੇ ਇਹਦੇ ਨਾਲ ਨਾਲ ਜੇ ਤੁਸੀਂ ਕਿਸੇ ਵੀ ਦਾਇਰੇ ਦੇ ਵਿੱਚੋਂ ਆਫੀਸਰ ਤੁਹਾਡੇ ਉੱਤੇ ਇਹ ਵੀ ਚਾਰਜੇਸ ਕਰ ਸਕਦਾ ਹੈ ਕਿ ਤੂੰ ਮਿਸਰੈਪਰੈਜ਼ੈਂਟੇਸ਼ਨ ਕੀਤੀ ਹੈ, ਮਤਲਬ ਜਾਣ ਬੁੱਝ ਕੇ, ਤੈਨੂੰ ਪਤਾ ਸੀ ਤੂੰ ਕਾਨੂੰਨ ਦੀ ਦਾਇਰੇ ਤੋਂ ਬਾਹਰ ਹੈਗਾ, ਪਰ ਫਿਰ ਵੀ ਤੂੰ ਇਹ ਡੰਮੀ ਪਰਮਿਟ ਅਪਲਾਈ ਕੀਤਾ ਹੈ, ਤਾਂ ਉਹ ਤੁਹਾਡੇ ਖਿਲਾਫ ਮਿਸਰੈਪਰੈਜ਼ੈਂਟੇਸ਼ਨ ਕਰ ਸਕਦਾ ਕਿ ਤੂੰ ਜਾਣ ਬੁੱਝ ਕੇ ਅਰਜ਼ੀ ਕੀਤੀ ਹੈ ਜਿੱਥੇ ਤੈਨੂੰ ਕਲੀਅਰਲੀ ਪਤਾ ਸੀ ਤੂੰ ਐਲੀਜੀਬਲ ਨਹੀਂ, ਤੂੰ ਜਾਣ ਬੁੱਝ ਕੇ ਕੰਮ ਕੀਤਾ ਹੈ ਜਿੱਥੇ ਤੈਨੂੰ ਕਲੀਅਰਲੀ ਪਤਾ ਸੀ ਤੂੰ ਕੰਮ ਨਹੀਂ ਕਰ ਸਕਦਾ ਹੈਗਾ। ਸੋ ਤੁਹਾਡੇ ਲਈ ਹੋਰ ਵੀ ਮੁਸ਼ਕਲ ਹੈ ਜਿਹੜੀ ਉਹ ਵਧਾ ਸਕਦੀ ਹੈ। ਸੋ ਹੁਣ ਸਿਨੈਰੀਓ ਆਪਾਂ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਸਭ ਤੋਂ ਪਹਿਲਾਂ ਕਿ ਜੇ ਤਾਂ ਮੈਂ ਦੇਸ਼ ਛੱਡ ਕੇ ਜਾਣਾ ਤਾਂ ਮੈਂ ਉਹ ਰਿਫਿਊਜ਼ਲ ਦੀ ਉਡੀਕ ਨਾ ਕਰਾਂ, ਉਹ ਤੋਂ ਪਹਿਲਾਂ ਪਹਿਲਾਂ ਦੇਸ਼ ਛੱਡ ਕੇ ਚਲੇ ਜਾਵਾਂ। ਤੇ ਦੂਜਾ, ਨਾਲ ਦੀ ਨਾਲ ਆਪਣੇ ਡਿਪਾਰਚਰ ਨੂੰ ਕਨਫਰਮ ਕਰਾਂ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਕੈਨੇਡਾ ਚ ਕੋਲੇ ਕੋਈ ਐਗਜ਼ਿਟ ਪਾਲਿਸੀ ਨਹੀਂ ਹੈਗੀ। ਐਗਜ਼ਿਟ ਪਾਲਿਸੀ ਕੀ ਹੁੰਦਾ ਹੈ? ਜੇ ਕੰਪੈਰੀਜ਼ਨ ਕਰਨਾ ਹੋਵੇ, ਆਪਾਂ ਇੰਡੀਆ ਤੋਂ ਕੈਨੇਡਾ ਆਉਣਾ, ਇੰਡੀਆ ਤੋਂ ਕਿਤੇ ਵੀ ਬਾਹਰ ਜਾਣਾ, ਆਪਾਂ ਏਅਰਲਾਈਨ ਦੇ ਕਾਊਂਟਰ ਤੇ ਜਾਂਦੇ ਹਾਂ, ਏਅਰਲਾਈਨ ਦੇ ਕਾਊਂਟਰ ਤੇ ਜਾ ਕੇ ਬੋਰਡਿੰਗ ਪਾਸ ਲੈਂਦੇ ਹਾਂ। ਉਹ ਤੋਂ ਬਾਅਦ ਆਪਾਂ ਇੱਕ ਇਮੀਗ੍ਰੇਸ਼ਨ ਆਫੀਸਰ ਨੂੰ ਮਿਲਦੇ ਹਾਂ। ਉਹ ਇਮੀਗ੍ਰੇਸ਼ਨ ਆਫੀਸਰ ਡਿਸਾਈਡ ਕਰਦਾ ਕਿ ਆਪਾਂ ਨੂੰ ਐਗਜ਼ਿਟ ਕਰਨ ਦਿੱਤਾ ਜਾਵੇ ਦੇਸ਼ ਜਾਂ ਨਾ। ਉਹ ਤੋਂ ਬਾਅਦ ਉਹ ਆਪਣੇ ਮੋਹਰ ਲਾਉਂਦਾ, ਫਿਰ ਉਹ ਤੋਂ ਬਾਅਦ ਅੱਗੇ ਜਾ ਕੇ ਆਪਾਂ ਜਹਾਜ਼ 'ਚ ਬਹਿੰਦੇ ਹਾਂ। ਇਹ ਹੈਗੀ ਐਗਜ਼ਿਟ ਪਾਲਿਸੀ ਜਿਹੜੇ ਇੰਡੀਆ ਕੋਲੇ ਹੈਗਾ। ਕੈਨੇਡਾ ਕੋਲੇ ਇਹੋ ਜਿਹੀ ਕੋਈ ਐਗਜ਼ਿਟ ਪਾਲਿਸੀ ਨਹੀਂ ਹੈਗੀ ਹੈ। ਕੈਨੇਡਾ ਤੇ ਜਦੋਂ ਆਪਾਂ ਕੈਨੇਡਾ ਤੋਂ ਬਾਹਰ ਜਾਣਾ, ਆਪਾਂ ਕੀ ਕਰਦੇ ਹਾਂ? ਆਪਾਂ ਏਅਰਲਾਈਨ ਦੇ ਕਾਊਂਟਰ ਤੇ ਜਾਂਦੇ ਹਾਂ, ਬੋਰਡਿੰਗ ਪਾਸ ਲੈਂਦੇ ਹਾਂ ਤੇ ਉਹ ਤੋਂ ਬਾਅਦ ਜਾ ਕੇ ਜਹਾਜ਼ 'ਚ ਬਹਿ ਜਾਂਦੇ ਹਾਂ, ਤੇ ਕਿਸੇ ਆਫੀਸਰ ਨੂੰ, ਸਰਕਾਰੀ ਮਹਿਕਮੇ ਨੂੰ ਨਹੀਂ ਮਿਲਦੇ ਹੈਗੇ। ਹੁਣ ਇੱਥੇ ਇੱਕ ਕਾਨੂੰਨ ਤਾਂ ਇਹ ਹੈਗਾ ਕਿ ਏਅਰਲਾਈਨਸ ਟਰੈਵਲ ਮੈਨੀਫੈਸਟ ਦੇਣ CBSA ਨੂੰ ਜਿਹੜੇ ਜਿਹੜੇ ਲੋਕ ਜਹਾਜ਼ 'ਚ ਬੈਠੇ ਨੇ, ਪਰ ਉਹ ਤੁਹਾਡੇ ਡਿਪਾਰਚਰ ਨੂੰ ਕਨਫਰਮ ਨਹੀਂ ਨਾ ਹੋਇਆ। ਸੋ ਤੁਹਾਡਾ ਡਿਪਾਰਚਰ ਕਨਫਰਮੇਸ਼ਨ ਹੋਣਾ ਅਤਿਅੰਤ ਜ਼ਰੂਰੀ ਹੈ ਤਾਂ ਕਿ ਇਹ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਤੁਸੀਂ ਦੇਸ਼ ਛੱਡ ਕੇ ਜਾ ਚੁੱਕੇ ਹੋ, ਜੇ ਤੁਸੀਂ ਇਹ ਡੰਮੀ ਪਰਮਿਟ ਲਾਇਆ ਸੀ, ਤਾਂ ਕਿ ਉਹ ਕਲੀਅਰਲੀ ਮੈਂਸ਼ਨ ਹੋ ਜੇ, ਤੁਸੀਂ ਉਹ ਅਰਜ਼ੀ ਵਿਡਰਾਅ ਕਰੋ ਤੇ ਤੁਹਾਡੇ ਤੇ ਕੋਈ ਆਂਚ ਨਾ ਆਵੇ। ਦੂਜਾ ਸਿਨੈਰੀਓ ਹੈਗਾ ਕਿ ਮੈਂ ਉਡੀਕਣਾ ਹੈਗਾ, ਕਿ ਮੈਂ ਉਡੀਕ ਕੇ ਕਿ ਉਹਦਾ ਕੀ ਫੈਸਲਾ ਆਉਂਦਾ, ਉਹ ਤੋਂ ਬਾਅਦ 'ਚ ਮੈਂ ਜਾਵਾਂ। ਉਹਦੇ ਲਈ ਜਦੋਂ ਵੀ ਕੋਈ ਕੇਸ ਰਿਫਿਊਜ਼ ਹੁੰਦਾ ਗੁਰਜੀਤ, ਆਪਣੇ ਕੋਲ 15 ਦਿਨ ਦਾ ਟਾਈਮ ਹੁੰਦਾ ਅਪੀਲ ਕਰਨ ਦਾ। ਸੋ ਟੈਕਨੀਕਲੀ ਆਪਾਂ ਉਹਦੇ ਵਿੱਚ ਵਿੱਚ ਜੇ ਆਪਣੇ ਆਪ ਨੂੰ ਰਿਮੂਵ ਕਰ ਲੈਂਦੇ ਆ ਤੇ ਫਿਰ ਵੀ ਆਪਣੇ ਤੇ ਕੋਈ ਅਸਰ ਨਹੀਂ ਆਉਂਦਾ, ਕਿਉਂਕਿ ਅਸੀਂ ਲੀਗਲੀ ਵੈਲਿਡ ਪੀਰੀਅਡ ਦੇ ਵਿੱਚ ਚਲੇ ਗਏ। ਤੇ ਦੂਜਾ, ਇਹਦੇ ਨਾਲ ਨਾਲ ਤੁਹਾਨੂੰ ਡਿਪਾਰਚਰ ਕਨਫਰਮੇਸ਼ਨ ਵੀ ਕਰਨਾ ਅਤਿਅੰਤ ਜ਼ਰੂਰੀ ਹੈਗਾ। ਹੁਣ ਇਹ ਤੋਂ ਬਾਅਦ ਅਗਲਾ ਸਿਨੈਰੀਓ ਆਉਂਦਾ ਹੈ ਕਿ ਤੁਹਾਡੇ ਖਿਲਾਫ ਡੰਮੀ ਪਰਮਿਟ ਦਾ ਰਿਫਿਊਜ਼ਲ ਵੀ ਆ ਗਿਆ, ਪਰ ਤੁਸੀਂ ਉਹਦੇ ਤੇ ਕੋਈ ਐਕਟ ਨਹੀਂ ਕੀਤਾ ਤੇ ਤੁਸੀਂ ਇੱਥੇ ਰਹਿੰਦੇ ਰਹੇ। ਇਹ ਤੁਹਾਡੇ ਲਈ ਬਹੁਤ ਮੁਸ਼ਕਲ ਵਾਲੀ ਕਾਰਵਾਈ ਹੈ ਜਿਹੜੀ ਹੋ ਸਕਦੀ ਹੈਗੀ ਹੈ। ਹੁਣ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਹੈ, ਉਹਦਾ ਕੀ ਇੰਟੈਂਸ਼ਨ ਹੈਗਾ, ਉਹ ਤੁਹਾਡੇ ਮੈਟਰ ਨੂੰ ਅੱਗੇ ਪਰਸੂ ਕਰਨਾ ਚਾਹੁੰਦੇ ਆ ਜਾਂ ਮੈਟਰ ਨੂੰ ਪਰਸੂ ਨਹੀਂ ਕਰਨਾ ਚਾਹੁੰਦੇ। ਮੰਨ ਲਓ ਉਹ ਤੁਹਾਡੇ ਖਿਲਾਫ ਮੈਟਰ ਨੂੰ ਪਰਸੂ ਕਰਨਾ ਚਾਹੁੰਦੇ ਆ, ਤਾਂ ਆਬਵੀਅਸਲੀ ਉਹ ਤੁਹਾਡੇ ਖਿਲਾਫ ਰਿਮੂਵਲ ਆਰਡਰ ਲਿਖੂਗੇ ਹੀ ਲਿਖੂਗੇ ਜੀ।
ਹੁਣ ਕਿਉਂਕਿ ਤੁਹਾਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਕੈਨੇਡਾ 'ਚ ਰਹਿੰਦਿਆਂ ਨੂੰ, ਤੁਹਾਨੂੰ ਬਿਨਾਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਤੋਂ ਬਾਹਰ ਨਹੀਂ ਭੇਜਿਆ ਜਾ ਸਕਦਾ ਹੈਗਾ। ਸੋ PRRA ਕਰਨਾ ਜ਼ਰੂਰੀ ਹੈ। ਹੁਣ ਜੇ ਤੁਸੀਂ PRRA, ਜਿਹੜਾ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਜਾਂ ਉਹਨੂੰ ਪਰਾ ਵੀ ਕਹਿੰਦੇ ਨੇ, ਉਹ ਕਰਦੇ ਹੋ ਤੇ ਉੱਥੇ ਤੁਸੀਂ ਗਰਾਊਂਡਸ ਦੱਸਦੇ ਹੋ ਕਿ ਮੈਨੂੰ ਕਿਉਂ ਉੱਥੇ ਕੀ ਖਤਰਾ ਹੈ, ਮੈਨੂੰ ਕਿਉਂ ਨਾ ਭੇਜਿਆ ਜਾਵੇ। ਹੁਣ ਤੁਸੀਂ ਆਪਣੇ ਖਿਲਾਫ ਇਹ ਕੇਸ ਬਿਲਡ ਕਰ ਲਿਆ, ਜਿੱਥੇ ਜੇ ਕੱਲ੍ਹ ਨੂੰ ਤੁਸੀਂ ਜਾਂਦੇ ਵੀ ਹੋ ਤਾਂ ਤੁਸੀਂ ਰਿਮੂਵਲ ਥੱਲੇ ਸੀ, ਤੁਸੀਂ ਬਿਨਾਂ authorization to return to Canada ਵਾਪਸ ਨਹੀਂ ਆ ਸਕਦੇ। ਹੁਣ ਇਹ ਤੋਂ ਬਾਅਦ ਇਹੋ ਜਿਹੇ ਵੀ ਲੋਕ ਹੋਣਗੇ ਜਿਨ੍ਹਾਂ ਦੇ ਮਗਰਲੇ ਸਮੇਂ 'ਚ ਕੇਸ ਰਿਫਿਊਜ਼ ਹੋ ਚੁੱਕੇ ਹੈਗੇ ਨੇ ਤੇ ਉਹਨਾਂ ਨੇ ਕਿਸੇ ਨੇ ਵਿਜ਼ਿਟਰ ਪਰਮਿਟ ਅਪਲਾਈ ਕੀਤਾ ਹੈ ਜਾਂ ਕਿਸੇ ਨੇ ਵਰਕ ਪਰਮਿਟ ਅਪਲਾਈ ਕਰਤਾ ਦੁਬਾਰੇ ਜਾਂ ਕਿਸੇ ਨੇ ਸਟੱਡੀ ਪਰਮਿਟ ਅਪਲਾਈ ਕਰਤਾ। ਹੁਣ ਜਦੋਂ ਦਾ ਕਾਨੂੰਨ ਬਦਲਾਅ ਹੋਇਆ, ਉਹ ਤੋਂ ਬਾਅਦ ਵਾਲੇ ਫੈਸਲਿਆਂ ਤੇ ਇਹ ਲਾਗੂ ਹੋਣਾ ਹੈ। ਮਤਲਬ ਕਿ ਜਿਹੜੇ ਜਿਹੜੇ ਫੈਸਲੇ ਉਹ ਤੋਂ ਬਾਅਦ ਹੋਣਗੇ, ਉਹਨਾਂ ਸਭ ਨੂੰ ਰਿਫਿਊਜ਼ ਹੈ ਜਿਹੜਾ ਕਰ ਦਿੱਤਾ ਜਾਊਗਾ। ਸੋ ਉਹਨਾਂ ਕੇਸਿਸ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਗੁਰਜੀਤ ਕਿ ਕਲਾਇੰਟ ਆ ਕੇ ਸਲਾਹ ਮਸ਼ਵਰਾ ਕਰੇ ਤੇ ਉਹਦੇ ਦੇਖੇ ਉਹਦੀਆਂ ਕੀ ਲੀਗਲ ਆਪਸ਼ਨਸ ਹੈਗੀਆਂ ਨੇ ਤੇ ਉਹ ਲੀਗਲ ਆਪਸ਼ਨਸ ਤੇ ਕੰਮ ਕਰਨਾ ਸ਼ੁਰੂ ਕੀਤਾ ਜਾਵੇ। ਸਿਮਿਲਰਲੀ, ਜੇ ਤੁਸੀਂ ਆਲਰੇਡੀ ਅਪਲਾਈ ਕੀਤਾ ਹੋਇਆ ਪਰ ਉਹ ਤੇ ਕੋਈ ਫੈਸਲਾ ਨਹੀਂ ਆਇਆ, ਉਹਦਾ ਬੈਸਟ ਕੇਸ ਸਿਨੈਰੀਓ, ਉਹਦਾ ਹੱਲ ਅੱਜ ਵੀ ਕੀਤਾ ਜਾ ਸਕਦਾ ਹੈਗਾ। ਪਰ ਇਹ ਇੰਨੇ ਵਾਸਟ ਨੰਬਰਸ ਹੈਗੇ ਨੇ ਜਿਹਦੇ ਤੇ ਸਰਕਾਰ ਦਾ ਬਹੁਤ ਕਲੀਅਰ ਇੰਟੈਂਟ ਹੈ ਕਿ ਉਹ ਟੈਂਪਰੇਰੀ ਰੈਜ਼ੀਡੈਂਟਸ ਨੂੰ ਰਿਮੂਵ ਕਰਨਾ ਚਾਹੁੰਦੇ ਨੇ ਤੇ ਉਹ ਹਰ ਹਾਲਾਤ 'ਚ ਕੋਸ਼ਿਸ਼ ਕਰਨਗੇ ਕਿ ਉਹ ਜਿਹੜੇ ਜਿਨ੍ਹਾਂ ਦੇ ਪਰਮਿਟ ਐਕਸਪਾਇਰ ਹੋ ਗਏ, ਉਹਨਾਂ ਨੂੰ ਵੱਧ ਤੋਂ ਵੱਧ ਰਿਮੂਵ ਕੀਤਾ ਜਾਵੇ, ਕਿਉਂਕਿ ਜਿਹੜੇ ਉਹ ਇਸ਼ੂ ਤੇ ਕੰਮ ਕਰ ਰਹੇ ਨੇ, ਉਹ ਇਹ ਹੈਗਾ ਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਿਹੜੇ ਇੰਡੀਵਿਜੂਅਲ ਦਾ ਪਰਮਿਟ ਖਤਮ ਹੋ ਗਿਆ, ਉਹ ਦੇਸ਼ ਛੱਡ ਕੇ ਚਲਿਆ ਜਾਊਗਾ, ਇਹਦੇ ਨਾਲ ਜਿਹੜਾ ਟੈਂਪਰੇਰੀ ਰੈਜ਼ੀਡੈਂਟਸ ਦਾ ਨੰਬਰ ਉਹ ਘਟ ਜਾਊਗਾ। ਪਰ ਰੀਅਲਿਸਟਿਕਲੀ ਗੁਰਜੀਤ, ਇਹੋ ਜਿਹੇ ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਦਾ ਪਰਮਿਟ ਐਕਸਪਾਇਰ ਹੋ ਗਿਆ ਤੇ ਉਹ ਦੇਸ਼ ਛੱਡ ਕੇ ਜਾਂਦੇ ਹੋਣਗੇ? ਬਹੁਤ ਘੱਟ, ਬਹੁਤ ਘੱਟ। ਸੋ ਉਸੇ ਕਰਕੇ ਹੀ ਹੁਣ ਇਹੋ ਜਿਹੀਆਂ ਜਿਹੜੀਆਂ ਪਾਲਿਸੀ ਚੇਂਜਸ ਨੇ ਜਾਂ ਰੂਲ ਚੇਂਜ ਕਰੇ ਜਾ ਰਹੇ ਨੇ, ਜਿੱਥੇ ਕਿ ਇਮੀਗ੍ਰੇਸ਼ਨ ਨੂੰ ਸੁਖਾਲਾ ਬਣਾਇਆ ਜਾ ਸਕੇ ਰਿਮੂਵ ਕਰਨ ਨੂੰ ਕਿਸੇ ਨੂੰ ਵੀ, ਉਹਨਾਂ ਨੂੰ ਇਹੋ ਜਿਹੇ ਟੂਲ ਦਿੱਤੇ ਜਾ ਰਹੇ ਨੇ ਜਿੱਥੇ ਉਹ ਟੂਲਸ ਦੀ ਵਰਤੋਂ ਕਰਕੇ ਜਿਹੜੇ ਵੀ ਬੰਦੇ ਦਾ ਸਟੇਟਸ ਐਕਸਪਾਇਰ ਹੋ ਗਿਆ, ਉਹਨੂੰ ਇੱਥੋਂ ਦੇਸ਼ ਚੋਂ ਰਿਮੂਵ ਕਰ ਸਕਣ। ਪਰ ਇਹ ਤਾਂ ਉਹਨਾਂ ਦਾ ਮੈਂਡੇਟ ਹੈ, ਉਹ ਉਹਨਾਂ ਦੀ ਰਿਕੁਆਇਰਮੈਂਟ ਹੈ ਕਿ ਉਹਨਾਂ ਨੇ ਇਸ ਤੇ ਐਕਟ ਕਰਨਾ ਹੀ ਕਰਨਾ ਹੈ। ਪਰ ਜਿਹੜੇ ਤੁਹਾਡੇ ਕਾਨੂੰਨੀ ਹੱਕ ਨੇ, ਉਹਨਾਂ ਤੇ ਤੁਸੀਂ ਐਕਟ ਕਰਨਾ ਹੈ। ਜੇ ਤੁਸੀਂ ਐਕਟ ਕਰੋਗੇ ਤਾਂ ਤੁਸੀਂ ਇਹ ਦਾਇਰੇ ਤੋਂ ਬਚ ਸਕਦੇ ਹੋ, ਤੁਹਾਡੇ ਰਿਮੂਵਲ ਤੋਂ ਬਚ ਸਕਦੇ ਹੋ ਗੁਰਜੀਤ।
ਬਿਲਕੁਲ, ਤੇ ਸਰ, ਇਹਦੇ ਨਾਲ ਹੀ ਇੱਕ ਵਾਰੀ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ ਜੇਕਰ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ।
ਬਿਲਕੁਲ ਜੀ। ਸੋ ਸਾਡੇ ਦੋ ਆਫਿਸ ਹੈਗੇ ਕੈਨੇਡਾ ਚੋਂ, ਬਰੈਂਪਟਨ ਸਟੀਲਸ ਐਂਡ ਟੋਰਬੈਮ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 128 ਸਟਰੀਟ ਤੇ 80 ਐਵਨਿਊ ਤੇ ਹੈ। ਅਸੀਂ ਮੰਡੇ ਟੂ ਫਰਾਈਡੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਅਵੇਲੇਬਲ ਹੁੰਦੇ ਆ ਜੀ। ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਦਾ ਕੇਸ ਹੈਗਾ, ਤੁਸੀਂ ਨਵਾਂ ਕੇਸ ਲਾਉਣਾ, ਤੁਹਾਡਾ ਰਿਫਿਊਜ਼ ਹੋ ਗਿਆ ਕੇਸ, ਤੁਸੀਂ ਅਪੀਲ ਕਰਨਾ ਚਾਹੁੰਦੇ ਹੋ, ਰੈਫਿਊਜੀ ਕਲੇਮ ਫਾਈਲ ਕਰਨਾ ਚਾਹੁੰਦੇ ਹੋ, ਰਿਫਿਊਜੀ ਫੇਲ ਹੋ ਗਿਆ, ਉਹਦੀ ਅਪੀਲ ਕਰਨਾ ਚਾਹੁੰਦੇ ਹੋ, ਉਹ ਸਾਰੀਆਂ ਸੇਵਾਵਾਂ ਲਈ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।
ਐਨਲ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much.
ਧੰਨਵਾਦ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ Hamdard Immigration Matters ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ CWC immigration ਤੋਂ ਗੁਰਪ੍ਰੀਤ ਖਹਿਰਾ ਜੀ ਸਟੂਡੀਓ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਇਮੀਗ੍ਰੇਸ਼ਨ ਸੰਬੰਧੀ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਤੁਸੀਂ ਵੀ ਇਮੀਗ੍ਰੇਸ਼ਨ ਸੰਬੰਧੀ ਲੀਗਲ ਐਡਵਾਈਸ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ CWC immigration ਦੇ ਨਾਲ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।